ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਦੇਸ਼ ਦੇ ਚੁਰਾਨਵੇਂ ਸ਼ਹਿਰ ਮਿਲੇਗਾ ਟ੍ਰੈਫਿਕ ਜਾਮ ਤੋਂ ਰਾਹਤ, ਸਰਕਾਰ ਲਿਆ ਇਹ ਵੱਡਾ ਫੈਸਲਾ ਤੇ ਵੱਡੀ ਯੋਜਨਾ ਪੰਜਾਬ ਦੇ ਸ਼ਹਿਰਾਂ 'ਚ ਸ਼ਾਮਿਲ। ਨਵੀਂ ਦਿੱਲੀ। ਕੇਂਦਰ ਸਰਕਾਰ ਨਿਰਾਸ਼ਾਜਨਕ ਟ੍ਰੈਫਿਕ ਜਾਮ ਨੇ ਜੂਝ ਰਹੀ ਹੈ। ਸਰਕਾਰਾਂ ਨੇ ਸੜਕ ਭਵਿੱਖ ਨੂੰ ਘਟਾਉਣ ਦੀ ਇੱਕ ਮਹੱਤਵਪੂਰਨ ਯੋਜਨਾ ਨੂੰ ਕੰਮ ਕਰ ਰਹੀ ਹੈ। ਸਰਕਾਰ ਨੇ ਰਾਜਾਂ ਵਿੱਚ ਰਾਜਧਾਨੀ ਸਮੇਤ ਦਸ ਲੱਖ ਤੋਂ ਵੱਧ ਆਬਾਦੀ ਵਾਲੇ ਚੁਰਾਨਵੇਂ ਸ਼ਹਿਰਾਂ ਵਿੱਚ ਟ੍ਰੈਫਿਕ ਜਾਮ ਦੀ ਸੁਰੱਖਿਆ ਨੂੰ ਪੱਕੇ ਤੌਰ ਤੇ ਹੱਲ ਕਰਨ ਲਈ ਰੋ ਰਿੰਗ ਰੋਡ, ਬਾਈਪਾਸ ਤੇ ਹੋਰ ਉਪਾਅ ਕਰਨ ਦੀ ਯੋਜਨਾ ਬਣਾਈ ਹੈ। ਇਸ ਦੇ ਨਾਲ ਹੀ ਇਸ ਵਿੱਚ ਵਿੱਤ ਮੰਤਰਾਲੇ ਦੀ ਮਨਜ਼ੂਰੀ ਤੋਂ ਬਾਅਦ ਜਨਤਕ ਕੀਤੇ ਜਾਣਗੇ। ਸ਼ਹਿਰੀ ਆਵਾਜਾਈ ਅਤੇ ਰਾਜਮਾਰਗ ਮੰਤਰਾਲੇ ਨੇ ਸੂਤਰਾਂ ਅਨੁਸਾਰ ਰਾਜ ਵੀ ਯੋਜਨਾ ਵਿੱਚ ਅਹਿਮ ਭੂਮਿਕਾ ਨਿਭਾਉਣਗੇ, ਜਿਸ ਜ਼ਮੀਨ ਐਕਵਾਇਰ ਦਾ ਖਰਚਾ ਚੁੱਕਣ ਤੋਂ ਇਲਾਵਾ ਉਹਨਾਂ ਨੇ ਹੋਰ ਕੁਝ ਵੀ ਕਦਮ ਵੀ ਚੁੱਕਣੇ ਪੈਣਗੇ। ਇਸ ਤੋਂ ਬਾਅਦ ਇਸ ਤੋਂ ਬਾਅਦ ਮੰਤਰਾਲੇ ਕੋਰੀ ਕੋਰੀਡੋਰ ਆਧਾਰਿਤ ਸੜਕ ਨਿਰਮਾਣ ਵੱਲੋਂ ਵਧੇਗਾ ਤੇ ਯੂਪੀ ਦੇ ਇਹਨਾਂ ਸ਼ਹਿਰਾਂ 'ਚ ਕੀਤੀ ਗਈ ਪਛਾਣ। ਇਸ ਯੋਜਨਾ ਦੇ ਜਿੰਨੀ ਸ਼ਹਿਰਾਂ 'ਚ ਪਛਾਣ ਕੀਤੀ ਗਈ, ਉਹਨਾਂ ਵੱਲੋਂ ਉੱਤਰੀ ਪ੍ਰਦੇਸ਼ ਦੇ ਰਾਜਧਾਨੀ ਲਖਨਊ ਦੇ ਨਾਲ ਨਾਲ ਵਾਰਾਣਸੀ, ਗੁਰੂਗ੍ਰਾਮ, ਕਾਨਪੁਰ, ਆਗਰਾ ਅਤੇ ਇਸ ਦੇ ਨਾਲ ਹੀ ਮੇਰਠ, ਬਰੇਲੀ 'ਚ ਵੀ ਇਸ ਦੀ ਨਾਂ ਕੀਤਾ ਗਿਆ। ਭੀੜ ਭੜੱਕੇ ਦੇ ਸ਼ਹਿਰਾਂ ਵਿੱਚ ਦਿੱਤੀ ਜਾਵੇਗੀ ਪਹਿਲ। ਅਧਿਕਾਰੀ ਨੇ ਕਿਹਾ ਕਿ ਰਾਜਾਂ ਦੀ ਸਰਕਾਰ ਰਾਇਲਟੀ ਮੁਆਫ ਕਰਨ ਦੇ ਨਾਲ ਨਾਲ ਜੀ ਐਸ ਟੀ ਵੀ ਲਾਏਗੀ ਅਤੇ ਮੁਆਵਜ਼ੇ ਵੀ ਦਿੱਤੇ ਜਾਣਗੇ। ਧੰਨਵਾਦ।